ਹਾਲ ਵਿੱਚ ਜਿਹੜੀਆਂ ਪਿੰਡਾਂ ਦੀਆਂ ਪੰਚਾਇਤੀ ਚੋਣਾਂ ਲੰਘੀਆਂ ਨੇ, ਜਿਸ ਵਿੱਚ ਕਈ ਪਿੰਡਾਂ 'ਚ ਸਰਬਸੰਮਤੀ ਵੀ ਦੇਖਣ ਨੂੰ ਮਿਲੀ ਹੈ ਕਿ ਚਲੋ ਪਿੰਡ ਦੇ ਵਿਕਾਸ ਲਈ। ਸੋ ਹੁਣ ਨਗਰ ਪੰਚਾਇਤੀ ਚੋਣਾਂ, ਨਗਰ ਨਿਗਮ ਦੀਆਂ ਚੋਣਾਂ ਨੇ, ਆਪਣੇ ਨਡਾਲੇ 'ਚ ਵੀ ਚੋਣ ਮਾਹੌਲ ਜਿਹੜਾ ਪੂਰਾ ਭਖਿਆ ਹੋਇਆ। ਸੋ ਜੇਕਰ ਗੱਲ ਕਰੀਏ ਆਪਾਂ ਵੀ ਜੇਕਰ ਨਡਾਲਾ ਨਗਰ ਪੰਚਾਇਤ ਸਰਬਸੰਮਤੀ ਹੋਵੇ, ਇਸ ਸੰਬੰਧੀ ਤੁਹਾਡੇ ਕੀ ਵਿਚਾਰ ਨੇ?
ਦੇਖੋ, ਆਲੇ ਦੁਆਲੇ ਦੇ ਪਿੰਡਾਂ ਵਿੱਚ ਜਿੱਥੇ ਵੀ ਸਰਬਸੰਮਤੀ ਹੋਈ ਹੈ, ਉੱਥੇ ਇਹ ਮਹਿਸੂਸ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਬਹੁਤ ਸ਼ੁਭ ਕਾਰਜ ਕੀਤਾ ਹੈ ਸਰਬਸੰਮਤੀ ਕਰਕੇ, ਕਿਉਂਕਿ ਉੱਥੇ ਹੁਣ ਕਿਸੇ ਵੀ ਕਿਸਮ ਦੀ ਜਿਹੜੀ ਵਿਰੋਧਤਾ ਹੈ, ਜਿਹੜੀ ਬੇਵਜ੍ਹਾ ਦੀ ਵਿਰੋਧਤਾ ਪੈਦਾ ਹੋ ਜਾਂਦੀ ਹੈ, ਕੁਦਰਤੀ ਹੈ, ਸੁਭਾਵਕ ਹੈ, ਉਹ ਨਹੀਂ ਪੈਦਾ ਹੋਏਗੀ, ਰਲ ਕੇ ਆਪਣੇ ਪਿੰਡ ਦੀ ਤਰੱਕੀ ਕਰ ਸਕਣਗੇ। ਔਰ ਨਡਾਲਾ ਨੋ ਡਾਊਟ ਵੱਡਾ ਪਿੰਡ ਹੈ, ਇੱਥੇ ਸਰਬਸੰਮਤੀ ਹੋਣੀ ਜਿਹੜੀ ਹੈ, ਉਹ ਇਹ ਤਾਂ ਨਹੀਂ ਅਸੀਂ ਕਹਿ ਸਕਦੇ ਕਿ ਅਸੰਭਵ ਹੈ। ਜੇ ਤਾਂ ਕਿਸੇ ਵੀ ਗੱਲ ਨੂੰ ਅਸੰਭਵ ਲੈ ਕੇ ਚੱਲੀਏ, ਫਿਰ ਤੇ ਉਹ ਸੰਭਵ ਹੋ ਹੀ ਨਹੀਂ ਸਕੇਗੀ। ਪਰ ਯਤਨ ਹੋਣੇ ਚਾਹੀਦੇ ਨੇ। ਔਰ ਪਿਛਲੇ ਕੁਝ ਦਿਨਾਂ ਵਿੱਚ ਮੈਂ ਦੇਖਿਆ, ਜਿਹੜੇ ਸਰਕਰਦਾ ਬੰਦੇ ਨੇ, ਉਹਨਾਂ ਨੂੰ ਮਿਲ ਕੇ, ਜਿਹੜੇ ਅੱਗੇ ਸਰਗਰਮ ਰਹੇ ਨੇ ਜਾਂ ਮੈਂਬਰ ਰਹੇ ਨੇ ਪਹਿਲਾਂ, ਜਾਂ ਉਹਨਾਂ ਦੀ ਉਮੀਦ ਸੀ ਕਿ ਉਹ ਇਸ ਇਲੈਕਸ਼ਨ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੁੰਦੇ ਨੇ, ਬਹੁਸੰਮਤੀ ਜਿਹੜੀ ਹੈ ਉਹ ਇਸ ਗੱਲ ਦੇ ਹੱਕ ਵਿੱਚ ਸੀ ਕਿ ਜੇ ਉਦਮ ਹੋਵੇ ਤੇ ਚੰਗੀ ਗੱਲ ਆ। ਲੇਕਿਨ ਰਘੂ ਜੀ, ਮੈਨੂੰ ਥੋੜ੍ਹਾ ਜਿਹਾ ਵੈਸੇ ਇਸ ਗੱਲ ਦਾ ਅਫਸੋਸ ਹੈ ਵੀ ਮੈਨੂੰ ਕੋਈ ਵੀ ਹੋਰ ਪਿੰਡ ਦੇ ਵਿੱਚੋਂ ਇਸ ਤਰ੍ਹਾਂ ਵਿਅਕਤੀ ਨਹੀਂ ਨਜ਼ਰ ਆਏ, ਕੋਈ ਦੋ ਚਾਰ ਹੋਣ ਨਾ ਜਿਹੜੇ ਰਾਏ ਬਣਾ ਸਕਣ, ਮਾਹੌਲ ਬਣਾ ਸਕਣ। ਹਾਂ, ਇਹ ਤਾਂ ਕਹਿੰਦੇ ਰਹੇ ਵੀ ਤੁਸੀਂ ਕੋਸ਼ਿਸ਼ ਕਰੋ, ਚੰਗੀ ਗੱਲ ਹੈ, ਜੇ ਹੋ ਜੇ ਤੇ ਚੰਗੀ ਗੱਲ ਹੈ, ਭਾਵੇਂ ਮੁਸ਼ਕਲ ਪਰ ਚੰਗੀ ਗੱਲ ਹੈ। ਇੱਕ ਅੱਧੇ ਬੰਦੇ ਤੋਂ ਬਿਨਾਂ ਬਾਕੀ ਸਾਰਿਆਂ ਨੇ ਹੌਸਲਾ ਵਧਾਇਆ ਹੀ ਹੈ। ਪਰ ਮੈਂ ਸਮਝਣਾ ਵੀ ਅਜੇ ਵੀ ਜੇ ਕੁਝ ਯਤਨ ਕੀਤੇ ਜਾਣ, ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਵਿਰੋਧਤਾ ਜਿਹੜੀ ਹੈ ਉਹ ਘਟ ਸਕੇ। ਉਹ ਹੁਣ ਵਿਰੋਧਤਾ ਘਟਣ ਦਾ ਇੱਕ ਤਾਂ ਬਹੁਤ ਵੱਡਾ ਫਾਇਦਾ ਹੁੰਦਾ। ਦੂਸਰੀ ਗੱਲ ਇਹ ਹੈ ਕਿ ਉਹਦੇ ਵਿੱਚ ਜਦੋਂ ਅਸੀਂ ਇਹ ਯਤਨ ਕਰਾਂਗੇ ਤੇ ਘੱਟੋ ਘੱਟ ਅਸੀਂ ਫਿਰ ਇਹ ਹੀ ਤੈਅ ਕਰ ਲਈਏ ਵੀ ਅਸੀਂ ਕਿਸੇ ਦੇ ਖਿਲਾਫ ਇਲੈਕਸ਼ਨ ਦੇ ਦੌਰਾਨ ਮਾੜਾ ਲਫ਼ਜ਼ ਨਹੀਂ ਬੋਲਣਾ, ਝਗੜਾ ਨਹੀਂ ਕਰਨਾ, ਨਸ਼ੇ ਨਹੀਂ ਵਰਤਣੇ। ਸੋ ਘੱਟੋ ਘੱਟ ਪਿੰਡ ਦੇ ਵਿੱਚੋਂ ਕੁਝ ਲੋਕ ਅੱਗੇ ਆਉਣ ਜਿਹੜੇ ਸਰਬ ਸਾਂਝੇ ਜੇ ਹੋਣ ਜਾਂ ਕੋਈ ਇਸ ਤਰ੍ਹਾਂ ਦੀ ਮਾਹੌਲ ਬਣਾਉਣ ਵਿੱਚ ਕਾਮਯਾਬ ਹੋ ਸਕਣ, ਤੇ ਮੈਂ ਸਮਝਣਾ ਕਿ ਬਹੁਤ ਵੱਡੀ ਗੱਲ ਹੋਏਗੀ। ਨਡਾਲੇ ਦੇ ਵਿੱਚੋਂ ਟੈਨਸ਼ਨਾਂ ਘਟ ਜਾਣਗੀਆਂ। ਟੈਨਸ਼ਨ ਘਟਣੀ ਚਾਹੀਦੀ ਹੈ। ਇਲੈਕਸ਼ਨਾਂ ਹੁੰਦੀਆਂ ਆਈਆਂ, ਹਰ ਥਾਂ ਹੁੰਦੀਆਂ। ਹੁਣ ਮੈਂ ਕਈ ਪਿੰਡ ਵੇਖਣਾ, ਉਹ ਬੂਥ ਹੀ ਨਹੀਂ ਲਾਉਂਦੇ, ਰਾਤ ਨੂੰ ਪਰਚੀਆਂ ਵੰਡ ਦਿੰਦੇ ਨੇ ਵੀ ਸਵੇਰੇ ਜਿੱਥੇ ਜਿੱਥੇ ਮਰਜ਼ੀ ਜਾ ਕੇ ਤੁਸੀਂ ਵੋਟ ਪਾ ਸਕਦੇ ਹੋ। ਸੋ ਕੁਛ ਸਹਿਮਤੀਆਂ ਤੇ ਹੋ ਹੀ ਸਕਦੀਆਂ ਨਾ ਇਸ ਕਿਸਮ ਦੀਆਂ ਵੀ ਬਈ ਆਪਾਂ ਸਾਰਿਆਂ ਨੇ ਨਸ਼ਾ ਨਹੀਂ ਵਰਤਣਾ, ਆਪਾਂ ਕਿਸੇ ਨੂੰ ਗਾਲ ਮੰਦਾ ਨਹੀਂ ਕਰਨਾ, ਅਸੀਂ ਰਾਤ ਇੰਨੇ ਵਜੇ ਤੋਂ ਬਾਅਦ ਪ੍ਰਚਾਰ ਨਹੀਂ ਕਰਨਾ। ਸੋ ਹੱਥ ਬੰਨ੍ਹ ਬੇਨਤੀ ਹੈ ਜਿਹੜੇ ਸਾਰੇ ਜ਼ਿੰਮੇਵਾਰ ਨੇ ਕਿ ਇਹਨਾਂ ਗੱਲਾਂ ਤੇ ਵਿਚਾਰ ਕਰਕੇ ਇੱਕ ਸਾਂਝੀ ਮੀਟਿੰਗ ਜਿਹੜੀ ਹੈ ਕਿਤੇ ਸਾਂਝੇ ਥਾਂ ਤੇ ਬੁਲਾ ਕੇ ਕੁਝ ਯਤਨ ਕੀਤੇ ਜਾਣ ਤੇ ਚੰਗੀ ਗੱਲ ਰਹੇਗੀ। ਉਹ ਪਿੰਡ ਲਈ ਬਹੁਤ, ਆਉਣ ਵਾਲੇ ਸਮੇਂ ਵਿੱਚ ਪਿੰਡ ਲਈ ਬਹੁਤ ਵਧੀਆ ਉਹਦੇ ਰਿਜ਼ਲਟ ਨਿਕਲਣਗੇ। ਬਾਕੀ ਤੁਸੀਂ ਵੀ ਕੋਸ਼ਿਸ਼ ਕਰ ਰਹੇ ਹੋ, ਅੱਗੇ ਇੱਕ ਦੋ ਸੱਜਣਾਂ ਨੇ ਹੋਰ ਵੀ MERA PIND NADALA ਵਿੱਚ ਤੁਸੀਂ ਸ਼ੇਅਰ ਕੀਤੀਆਂ, ਜਿਵੇਂ ਸ਼ਾਇਦ ਜਸਪ੍ਰੀਤ ਗੁਰਾਇਆ ਵੱਲੋਂ ਤੁਸੀਂ ਇੱਕ ਦਿਨ ਖਬਰ ਲਾਈ ਸੀ, ਕੋਈ ਇਸ ਤਰ੍ਹਾਂ ਦੇ ਹੋਰ ਵੀ ਵਿਅਕਤੀ ਅੱਗੇ ਆ ਸਕਦੇ ਨੇ।
ਤੇ ਸਰ, ਕਿੱਥੇ ਤੁਸੀਂ ਕਮੀ ਸਮਝਦੇ ਜੇਕਰ ਸਰਬਸੰਮਤੀ ਨਹੀਂ ਹੁੰਦੀ ਕਿੱਥੇ?
ਨਹੀਂ, ਸਰਬਸੰਮਤੀ ਦੇ ਵਿੱਚ ਮੈਂ ਦੇਖਿਆ ਵੀ ਜਿਹੜੇ ਤੇ ਪਹਿਲਾਂ ਇਲੈਕਸ਼ਨ ਲੜਦੇ ਰਹੇ ਨੇ ਉਹ ਵੀ ਇਹ ਮਹਿਸੂਸ ਕਰਦੇ ਨੇ, ਔਰ ਪਿੰਡ ਵਿੱਚ ਕੋਈ ਐਡਾ ਵੱਡਾ ਉਤਸ਼ਾਹ ਵੀ ਨਹੀਂ ਹੈਗਾ ਵੀ ਇਲੈਕਸ਼ਨ ਜਿਹੜੀ ਹੈ, ਦਿਨ ਵੀ ਬਹੁਤ ਥੋੜ੍ਹੇ ਰਹਿ ਗਏ ਨੇ, ਤੇ ਮੈਜੋਰਟੀ ਜਿਹੜੀ ਵੈਸੇ ਜਿਨ੍ਹਾਂ ਨੂੰ ਮੈਂ ਮਿਲਿਆ ਉਹ ਸਮਝਦੇ ਨੇ ਵੀ ਇਲੈਕਸ਼ਨ ਜਿਹੜੀ ਹੈ ਬਹੁਤ ਵੱਡੀ ਸਿਰਦਰਦੀ ਹੈ ਤੇ ਜੇ ਸਰਬਸੰਮਤੀ ਹੋਵੇ। ਪਰ ਕਿਤੇ ਕਿਤੇ ਐਂ ਵੀ ਲੱਗਾ ਮੈਨੂੰ ਵੀ ਜਿਹੜੇ ਸਾਡੇ ਕਿਉਂਕਿ ਜਿਹੜੀ ਉਤਲੇ ਲੈਵਲ ਦੀ ਸਿਆਸਤ ਹੈ ਉਹਦੇ ਵਿੱਚ ਵੀ ਸ਼ਾਇਦ ਸਹਿਯੋਗ ਨਹੀਂ ਮੰਗਿਆ ਗਿਆ ਅਜੇ ਤੱਕ। ਜੇ ਉਹਨਾਂ ਕੋਲੋਂ ਸਹਿਯੋਗ ਮੰਗਿਆ ਜਾਵੇ ਤੇ ਸ਼ਾਇਦ ਉਹ ਵੀ ਇਸ ਗੱਲ ਪਾਸੇ ਤੋਰਨ ਤੇ ਚੰਗੀ ਗੱਲ ਹੋਏਗੀ। ਪਰ ਬਹੁਤੀ ਕਮੀ ਮੈਨੂੰ ਇਹੀ ਲੱਗੀ ਹੈ ਵੀ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਪਰ ਮੈਨੂੰ ਸਾਥ ਨਹੀਂ ਬਹੁਤਾ ਮਿਲ ਰਿਹਾ। ਬਸ ਇਹ ਮੈਨੂੰ ਥੋੜ੍ਹੀ ਜਿਹੀ ਮਹਿਸੂਸ ਹੋ ਰਹੀ ਹੈ ਵੀ ਦੋ ਚਾਰ ਬੰਦੇ ਮਾਹੌਲ ਬਣਾਉਣ, ਉਹ ਅੱਗੇ ਆਉਣ ਤੇ ਮਾਹੌਲ ਫਿਰ ਬਣੇਗਾ ਤੇ ਕੁਛ ਨਾ ਕੁਛ ਉਹਦਾ ਸਾਨੂੰ ਫਾਇਦਾ ਜ਼ਰੂਰ ਹੋਏਗਾ।